ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet singh Bhakna Punjab ਦੇ ਮੁੱਖ ਮੰਤਰੀ Capt Amarinder Singh ਦੇ ਨਾਲ ਜੁੜੀ ਹੋਈ ਖਬਰ ਲੈ ਕੇ ਆਇਆ, ਜਿਹੜੀ ਹੁਣੇ-ਹੁਣੇ ਫਲੈਸ਼ ਹੋਈ ਜੀ। ਸੋ Capt Amarinder Singh ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਨ ਦੀ ਜਿਹੜੀ ਕਿ ਮੰਗ ਉੱਠਣ ਲੱਗ ਪਈ ਹੈ ਤੇ ਮੰਗ ਚੱਲੀ ਹੈ ਜੀ, ਦਿੱਲੀ ਤੋਂ ਉੱਠੀ ਹੈ। ਸੋ ਪੰਜਾਬ ਦੇ ਮੁੱਖ ਮੰਤਰੀ Capt Amarinder Singh ਦੀ ਗੱਲ ਕਰੀਏ, ਸਤਾਰਾਂ ਮਈ ਦੋ ਹਜ਼ਾਰ ਸਤਾਰਾਂ ਨੂੰ ਉਹਨਾਂ ਨੇ ਆਪਣੇ ਟਵਿੱਟਰ ਅਕਾਊਂਟ ਰਾਹੀਂ ਸਾਬਕਾ ਪ੍ਰਧਾਨ ਮੰਤਰੀ ਚੰਦਰ ਸ਼ੇਖਰ ਦੀ ਮਾਰਫਤ ਪੰਜਾਬ ਪੁਲਿਸ ਨੂੰ ਹਵਾਲਗੀ ਦੇਣ ਵਾਲੇ ਇੱਕੀ ਸਿੱਖ ਨੌਜਵਾਨਾਂ ਦੀ ਹੱਤਿਆ ਦਾ ਜਿਹੜਾ ਖੁਲਾਸਾ ਕਰਨ ਦਾ ਕਰਨਾ ਹੁਣ ਸਿੱਖਾਂ ਦੀ ਸੁਪਰੀਮ ਕੋਰਟ ਦੀ ਅਦਾਲਤ ਦੇ ਵਿੱਚ ਜਿਹੜੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਇਹ ਇੱਥੇ ਜਿਹੜਾ ਕਿ ਪੁੱਜ ਗਿਆ ਜੀ। ਸੋ Capt Amarinder Singh ਦਾ ਇਹ ਸਾਰਾ ਮਾਮਲਾ ਸਿੱਖਾਂ ਦੀ ਇਹ ਵੱਡੀ ਅਦਾਲਤ ਹੈ ਜੀ ਸ੍ਰੀ ਅਕਾਲ ਤਖਤ ਸਾਹਿਬ, ਉੱਥੇ ਪਹੁੰਚਿਆ ਜੀ। Shiromani akali dal ਦਿੱਲੀ ਇਕਾਈ ਦੇ ਜਿਹੜੇ ਕਿ ਬੁਲਾਰੇ ਪਰਵਿੰਦਰਪਾਲ ਸਿੰਘ, ਜਸਵਿੰਦਰ ਸਿੰਘ ਜੌਲੀ ਨੇ ਕਿਹਾ ਕਿ Shri Akal Takhat ਸਾਹਿਬ ਤਲਬ ਕਰਨ Capt Amarinder Singh ਨੂੰ, ਤੇ ਉਕਤ ਆਗੂ ਜਿਹੜੇ ਕੀ ਹੈ ਉਹਨਾਂ ਨੇ ਕਿਹਾ ਕਿ ਉੱਨੀ ਸੌ ਅੱਸੀ ਤੋਂ ਉੱਨੀ ਸੌ ਨੱਬੇ ਦਹਾਕੇ ਦੌਰਾਨ ਪੰਜਾਬ 'ਚ ਨਿਰਦੋਸ਼ ਸਿੱਖਾਂ ਨੂੰ ਜਿਹੜਾ ਕਿ ਪੁਲਿਸ ਵੱਲੋਂ ਫਰਜ਼ੀ ਐਨਕਾਊਂਟਰ ਕਰਕੇ ਜਿਹੜਾ ਕਿ ਫਰਜ਼ੀ ਮੁਕਾਬਲਿਆਂ ਵਿੱਚ ਮਾਰਨ ਦੇ ਦੋਸ਼ ਪਹਿਲਾਂ ਵੀ ਲੱਗ ਰਹੇ ਸਨ। ਹੁਣ ਸੂਬੇ ਦੇ ਮੁੱਖ ਮੰਤਰੀ ਜੇਕਰ ਗੱਲ ਕਰੀਏ ਤਾਂ ਪੁਲਿਸ ਦੇ ਇਸ ਜੁਰਮ ਦਾ ਇਕਬਾਲ ਕਰਨਾ ਮਨੁੱਖੀ ਅਧਿਕਾਰ ਕਾਨੂੰਨਾਂ ਦੇ ਦਾਅਵੇ ਦੀ ਜਿਹੜੀ ਕਿ ਪਰਤੋੜਤਾ ਕਰਦਾ ਹੈ ਜੀ। ਉਪਤ ਉਤਕ ਜਿਹੜੇ ਕਿ ਨੌਜਵਾਨਾਂ ਨੂੰ ਮਰਵਾਉਣ ਦਾ ਕਥਿਤ ਜਿਹੜਾ ਕਿ ਦੋਸ਼ ਹੈ Capt Amarinder Singh ਤੇ ਲਾਉਂਦੇ ਆ, ਉਹਨਾਂ ਨੇ ਲਗਭਗ ਪੱਚੀ ਸਾਲ ਤੱਕ ਇਸ ਮਾਮਲੇ ਤੇ ਚੁੱਪ ਰਹਿਣ ਪਿੱਛੇ ਕੈਪਟਨ ਦੀ ਇੱਕ ਮਜਬੂਰੀ ਦੱਸਿਆ। ਉਹ ਮਜਬੂਰੀ ਦਾ ਕਾਰਨ ਪੁੱਛਿਆ ਕੀ ਕਾਰਨ ਸੀ। ਪੰਜ ਸਿੰਘ ਸਾਹਿਬਾਨਾਂ ਅੱਗੇ Capt Amarinder Singh ਨੂੰ ਤਲਬ ਕੀਤਾ ਜਾਵੇ। ਜਥੇਦਾਰ ਨੂੰ ਉਹਨਾਂ ਨੇ ਬੇਨਤੀ ਕੀਤੀ ਆ ਕਿ ਉਹਨਾਂ ਨੂੰ ਦੋਸ਼ੀ ਪਾਏ ਜਾਣ ਤੇ ਸਿੱਖ ਕੌਮ ਦੇ ਵਿੱਚੋਂ ਉਹਨਾਂ ਨੂੰ ਖਾਰਜ ਕਰ ਦੇਣਾ ਚਾਹੀਦਾ। ਸੋ ਮਾਮਲਾ ਬਹੁਤ ਭਖਿਆ ਹੋਇਆ ਜੀ। ਇਸ ਮਾਮਲੇ ਦੇ ਉੱਪਰ ਹੁਣ ਦਿੱਲੀ ਤੋਂ ਹੀ ਆਵਾਜ਼ ਉੱਠੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਤੇ ਮੌਜੂਦਾ ਜਿਹੜੇ ਕਿ ਮੁੱਖ ਮੰਤਰੀ ਨੇ ਪੰਜਾਬ ਦੇ Capt Amarinder Singh, ਤੇ Capt Amarinder Singh ਦੇ ਨਾਲ ਹੀ ਇਹ ਹੁਣ ਵੱਡੀ ਖਬਰ ਜੁੜ ਚੁੱਕੀ ਹੈ ਤੇ ਇਸ ਦੇ ਉੱਪਰ ਇੱਕ ਵੱਡੀ ਜਿਹੜੀ ਕਿ ਹੁਣ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕੀ ਹੈ। ਸੋ ਤੁਹਾਨੂੰ ਦੱਸ ਦਈਏ ਕਿ Capt Amarinder Singh ਨੇ ਸਤਾਰਾਂ ਮਈ ਦੋ ਹਜ਼ਾਰ ਸਤਾਰਾਂ ਨੂੰ ਆਪਣੇ ਟਵਿੱਟਰ ਅਕਾਊਂਟ ਰਾਹੀਂ ਸਾਬਕਾ ਪ੍ਰਧਾਨ ਮੰਤਰੀ ਚੰਦਰ ਸ਼ੇਖਰ ਦੀ ਮਾਰਫਤ ਪੰਜਾਬ ਪੁਲਿਸ ਨੂੰ ਹਵਾਲਗੀ ਦੇਣ ਵਾਲੇ ਇਹ ਜਿਹੜੇ ਕਿ ਕਾਫੀ ਵੱਡੀਆਂ ਗੱਲਾਂ ਉਸ ਟਵਿੱਟਰ ਅਕਾਊਂਟ 'ਤੇ ਲਿਖੀਆਂ ਸੀ, ਜਿਸ ਨੂੰ ਲੈ ਕੇ ਇਹ ਸਾਰਾ ਵਿਵਾਦ ਖੜਾ ਹੋਇਆ ਸੀ। ਸੋ Punjabi Khabarnama ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਤੇ ਦੁਨੀਆ ਦੀਆਂ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਆਜੋ ਫਿਰ ਸਾਡੇ YouTube channel Aaj News Wala ਦੇ ਉੱਪਰ। Parmjeet singh Bhakna ਦੋ ਹਜ਼ਾਰ ਸਾਰਿਆਂ ਨੂੰ ਕਰਦਾ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ।